ਨੂਰਪੁਰ ਦੇ ਕਿਲ੍ਹੇ ਦੇ ਬਿਲਕੁਲ ਸਾਹਮਣੇ ਬਣਿਆ ਸ਼ਾਨਦਾਰ ਤਲਾਬ, ਚਾਰੇ ਪਾਸੇ ਪਹਾੜੀਆਂ ਤੁਸੀਂ ਦੇਖ ਸਕਦੇ ਹੋ। ਸਾਹਮਣੇ ਇੱਕ ਸ਼ਾਨਦਾਰ ਸਟੈਚੂ ਤੇ ਬੈਕ ਸਾਈਡ ਤੇ ਕਿਲ੍ਹਾ। ਕਿਲ੍ਹੇ ਦਾ ਫਰੰਟ ਗੇਟ ਦੇਖੋ ਕਿੰਨਾ ਸ਼ਾਨਦਾਰ ਹੈ। ਸਾਹਮਣੇ ਇੱਕ ਹਿੰਦੁਸਤਾਨ ਦਾ ਝੰਡਾ ਲੱਗਾ ਹੋਇਆ ਤੇ ਇੱਧਰਲੇ ਪਾਸੇ ਵੀ ਸਾਰਾ ਕਿਲ੍ਹੇ ਦਾ ਖੰਡਰਨੁਮਾ। ਅੰਦਰਲੇ ਪਾਸੇ ਜਿਹੜਾ ਮਹਿਲ ਬਣਿਆ ਸੀ, ਉਹਦੀ ਸ਼ਾਨਦਾਰ ਦੇਖੋ ਡਿਜ਼ਾਈਨਿੰਗ ਕਿੰਨੀ। ਇਦਾਂ ਦੀ ਡਿਜ਼ਾਈਨਿੰਗ ਤੁਹਾਨੂੰ ਕਿਸੇ ਵੀ ਕਿਲ੍ਹੇ ਦੇ ਵਿੱਚ ਨਹੀਂ ਮਿਲਣੀ। ਇਹ ਪਹਾੜੀ ਕਿਲ੍ਹਿਆਂ ਦੇ ਵਿੱਚ ਹੀ ਇਹ ਚੀਜ਼ਾਂ ਤੁਹਾਨੂੰ ਮਿਲ ਸਕਦੀਆਂ। ਆਹ ਦੇਖੋ ਕਿੰਨਾ ਸ਼ਾਨਦਾਰ ਵਿਊ ਬਣਦਾ ਇੱਥੇ, ਪਰ 1905 ਦੇ ਭੁਚਾਲ ਦੇ ਕਰਕੇ ਸਾਰਾ ਤਹਿਸ ਨਹਿਸ ਹੋ ਗਿਆ। ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਸੀ ਇਸ ਕਿਲ੍ਹੇ ਦੀ। ਬ੍ਰਿਜਰਾਜ ਸਵਾਮੀ ਦਾ ਮੰਦਿਰ, ਜੋ ਕਿ ਸ੍ਰੀ ਕ੍ਰਿਸ਼ਨ ਤੇ ਮੀਰਾ ਜੀ ਨੂੰ ਸਮਰਪਿਤ ਹੈ। ਬਹੁਤ ਹੀ ਸ਼ਾਨਦਾਰ ਮਹਿਲ ਹੁੰਦਾ ਸੀ ਰਾਜੇ ਦਾ ਪਹਿਲਾਂ ਇਸ ਜਗ੍ਹਾ ਤੇ। ਨਿਕਾਸੀ ਦੇਖੋ, ਡਿਜ਼ਾਈਨਿੰਗ ਦੇਖੋ ਇਹਦੇ ਉੱਪਰ ਕਿੰਨੀ ਸ਼ਾਨਦਾਰ ਹੋਈ ਸੀਗੀ। ਅਜੇ ਵੀ ਉਹਦੇ ਨਮੂਨੇ ਤੁਹਾਡੇ ਸਾਹਮਣੇ ਆ।
ਨਾਮ ਹੈ ਚੈਨਲ।
ਖੁੱਲੇ ਖੁੱਲੇ ਮੈਦਾਨ ਹੈ ਇਸ ਕਿਲ੍ਹੇ ਦੇ ਚਾਰੇ ਪਾਸੇ ਤੇ ਆ ਕਾਫੀ ਕੁਝ ਬਣਿਆ ਹੋਇਆ, ਰੰਗ ਮਹਿਲ ਕਈ ਕੁਛ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਠਾਨਕੋਟ ਤੋਂ 24-25 ਕਿਲੋਮੀਟਰ ਦੂਰ ਗਿਆ ਨੂਰਪੁਰ। ਉੱਪਰ ਦੇਖੋ ਦਰਖਤ ਤੇ ਉਹਨਾਂ ਦੀਆਂ ਜੜ੍ਹਾਂ ਕਿੱਦਾਂ ਥੱਲੇ ਤੱਕ ਆਈਆਂ ਹੋਈਆਂ। ਇਹ ਪੱਥਰ ਦਾ ਪਹਾੜ ਹੈ। ਇਹਦੇ ਉੱਪਰਲੇ ਪਾਸੇ ਨਾ ਜਿਹੜਾ ਕਿਲ੍ਹਾ ਆ ਨੂਰਪੁਰ ਦਾ, ਉਹ ਹੈਗਾ ਆ। ਆਪਾਂ ਅੱਜ ਉੱਥੇ ਹੀ ਜਾ ਰਹੇ। ਚੜ੍ਹਾਈ ਦੇਖੋ ਕਿੰਨੀ ਆ। ਇਹ ਕਿਲ੍ਹੇ ਦੇ ਚਾਰੇ ਪਾਸੇ ਇਦਾਂ ਹੀ ਸੜਕ ਘੁੰਮੀ ਜਾਂਦੀ ਆ। ਕਾਫੀ ਹਾਈਟ ਤੇ ਆ ਗਏ, ਬਾਕੀ ਪਹਾੜੀਆਂ ਸਾਰੀਆਂ ਨੀਵੀਆਂ ਰਹਿ ਗਈਆਂ। ਪਠਾਨਕੋਟ ਤੋਂ ਤੁਹਾਨੂੰ ਮੈਂ ਪਹਿਲਾਂ ਦੱਸਿਆ 23-24 ਕਿਲੋਮੀਟਰ ਹੈਗਾ ਇਹ। ਹਿਮਾਚਲ ਦਾ ਇਲਾਕਾ ਆ। ਸਾਹਮਣੇ ਦੇਖੋ ਬਿਲਡਿੰਗਾਂ ਕਿੰਨੀਆਂ ਸ਼ਾਨਦਾਰ ਹੈ, ਹਿਮਾਚਲ ਸ਼ੈਲੀ ਦੇ ਵਿੱਚ ਬਣੀਆਂ ਹੋਈਆਂ। ਮੇਰੇ ਖੱਬੇ ਪਾਸੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੁਲਿਸ ਸਟੇਸ਼ਨ ਹੈ ਤੇ ਸਾਹਮਣੇ ਤਹਿਸੀਲ ਔਰ ਸਬ ਤਹਿਸੀਲ ਹੈ, ਸਬ ਤਹਿਸੀਲ ਹੈ। ਕਾਫੀ ਰਸ਼ ਇਸ ਦੇ ਕਿਲ੍ਹੇ ਦੇ ਆਲੇ ਦੁਆਲੇ ਹੈਗਾ ਆ। ਬਹੁਤ ਸੋਹਣਾ ਵਿਊ ਬਣਿਆ। ਜੁੜੇ ਰਹੋ ਚੈਨਲ ਦੇ ਨਾਲ, ਕਾਫੀ ਕੁਛ ਹੈ ਕਿਲ੍ਹੇ ਦੇ ਵਿੱਚ। ਬਹੁਤ ਹਾਈਟ ਤੇ ਆਪਾਂ ਜਾਣਾ ਆ ਤੇ ਕਿਲ੍ਹੇ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ ਆ। ਸਾਹਮਣੇ ਦੇਖੋ ਪਹਿਲਾਂ ਕਿੰਨਾ ਸੋਹਣਾ ਤਲਾਬ ਹੈ, ਇੱਕਦਮ ਪਹਾੜੀ ਦੀ ਚੋਟੀ ਤੇ। ਇਹ ਤੁਹਾਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਣਗੇ। ਸਾਹਮਣੇ ਸਟੈਚੂ ਦੇਖੋ ਕਿੰਨਾ ਸ਼ਾਨਦਾਰ ਹੈ। ਉਹਦੀ ਬੈਕ ਸਾਈਡ ਤੇ ਕਿਲ੍ਹਾ, ਕਿਲ੍ਹੇ ਦੇ ਦੋ ਗੁੰਮਟ ਤੋਂ ਅਸੀਂ ਦੇਖ ਸਕਦੇ ਹੋ। ਉਹ ਦੇਖੋ ਸਾਹਮਣੇ ਝੰਡਾ ਝੂਲ ਰਿਹਾ ਹਿੰਦੁਸਤਾਨ ਦਾ। ਪਾਰਕ ਹੈ ਇਹਦੇ ਮੂਹਰੇ ਬਣਿਆ ਹੋਇਆ।
ਆਹ ਦੇਖੋ ਸਾਹਮਣੇ ਸਬ ਤਹਿਸੀਲ, ਆਹ ਸੜਕ ਸਿੱਧੀ ਮੂਹਰੇ ਕਿਲ੍ਹੇ ਦੇ ਕੋਲ। ਗੱਡੀਆਂ ਦੇਖੋ ਕਿੰਨੀਆਂ ਲੱਗੀਆਂ ਹੋਈਆਂ, ਪੂਰਾ ਰਸ਼ ਹੈ ਇੱਧਰਲੇ ਪਾਸੇ। ਇਹ ਸਮਾਰਕ ਜਿਹੜੀ ਹੈ ਨਾ, ਸੂਰਜ ਜਦੋਂ ਨਿਕਲਦਾ ਉਦੋਂ ਖੁੱਲ੍ਹ ਜਾਂਦੀ ਤੇ ਸੂਰਜ ਜਦੋਂ ਛਿਪਦਾ ਨਾ ਉਦੋਂ ਬੰਦ ਹੋ ਜਾਂਦੀ ਹੈ। ਕੋਈ ਟਾਈਮ ਟੇਬਲ ਨਹੀਂ ਹੈਗਾ ਇਹਦਾ। ਸਿੱਧਾ ਸੂਰਜ ਨਿਕਲ ਗਿਆ ਤਾਂ ਖੁੱਲ੍ਹ ਗਈ, ਸੂਰਜ ਛਿਪ ਗਿਆ ਤਾਂ ਬੰਦ ਹੋ ਗਈ। ਦੇਖੋ ਗੱਡੀਆਂ ਕਿੱਦਾਂ ਲੱਗੀਆਂ ਹੋਈਆਂ। ਇਹ ਗੱਡੀਆਂ ਜ਼ਿਆਦਾਤਰ ਕੁਛ ਇੱਥੇ ਜਿਹੜੇ ਟੂਰਿਸਟ ਆਏ ਉਹਨਾਂ ਦੀਆਂ ਆ ਤੇ ਜਾਂ ਫਿਰ ਜਿਹੜੇ ਉੱਧਰ ਤਹਿਸੀਲ 'ਚ ਆਪਣਾ ਕੰਮ ਕਰਾਉਣ ਆਏ ਆ ਉਹਨਾਂ ਦੀਆਂ। ਕਿਲ੍ਹੇ ਦੇ ਵਿਊ ਦੇਖੋ, ਇੱਕਦਮ ਚੋਟੀ ਦੇ ਉੱਤੇ ਝੰਡਾ ਕਿੰਨਾ ਸੋਹਣਾ ਲੱਗ ਰਿਹਾ ਇੱਥੇ। ਆਹ ਦੇਖੋ ਸਮਾਰਕ ਦੇ ਬਾਰੇ ਲਿਖਿਆ ਹੋਇਆ ਇਹਦੇ ਤੇ, ਕਾਫੀ ਪੁਰਾਣੀ ਦੱਸੀ ਜਾਂਦੀ ਹੈ। ਇਹਦੇ ਬਾਰੇ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਮੇਨ ਗੇਟ ਦੇਖੋ ਅੰਦਰਲੇ ਪਾਸੇ ਨੂੰ। ਆਹ ਦੇਖੋ ਦੋਨੇ ਪਾਸੇ ਪੌੜੀਆਂ, ਮੈਦਾਨ ਬਹੁਤ ਵੱਡੇ ਵੱਡੇ ਅੰਦਰ। ਇਹਦੇ ਵਿੱਚ ਹੀ ਇੱਕ ਸਕੂਲ ਵੀ ਬਣਿਆ ਹੋਇਆ ਤੇ ਰੱਖ ਰਖਾਵ ਦੀ ਥੋੜ੍ਹੀ ਪ੍ਰੋਬਲਮ ਆਈ ਆ ਮੇਰੇ ਹਿਸਾਬ ਨਾਲ, ਕਿਉਂਕਿ 1905 ਵਿੱਚ ਜਦੋਂ ਭੁਚਾਲ ਆਇਆ ਸੀ ਨਾ, ਉਹਦੇ ਵਿੱਚ ਹਿਮਾਚਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਖਾਸ ਕਰਕੇ ਕਾਂਗੜੇ ਜ਼ਿਲ੍ਹੇ ਦਾ। ਤੇ ਉਹਦੇ ਵਿੱਚ ਇਹ ਕਿਲ੍ਹਾ ਜਿਹੜਾ ਸੀਗਾ ਨੂਰਪੁਰ ਦਾ, ਇਹ ਵੀ ਵਿੱਚ ਆ ਗਿਆ ਸੀ। ਇਸ ਕਿਲ੍ਹੇ ਦੇ ਨਾ ਪੱਥਰ ਦਾ ਪਹਾੜ ਹੈਗਾ, ਇਹਦੇ ਉੱਪਰ ਬਣਿਆ ਹੋਇਆ। ਵਿਊ ਦੇਖੋ ਇੱਕ ਵਾਰੀ। ਇਹਦੇ ਵਿੱਚ ਬਹੁਤ ਸ਼ਾਨਦਾਰ ਮੰਦਿਰ ਸੀਗਾ, ਮਹਿਲ ਸੀ। ਆ ਦੇਖੋ ਮਹਿਲ ਦਾ ਕਿੰਨਾ ਸੋਹਣਾ ਨਿਕਾਸੀ ਕੀਤੀ ਹੋਈ ਹੈ, ਡਿਜ਼ਾਈਨਿੰਗ ਦੇਖੋ, ਕਾਫੀ ਮਜ਼ਬੂਤ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ ਕਿਲ੍ਹਾ ਇਹ। 1508 ਈਸਵੀ ਵਿੱਚ ਵਾਸੂਦੇਵ ਰਾਜਾ ਸੀਗਾ, ਉਹਨਾਂ ਨੇ ਇਹ ਕਿਲ੍ਹਾ ਬਣਾਇਆ ਸੀ। ਡਿਜ਼ਾਈਨਿੰਗ ਦੇਖੋ ਯਾਰ ਕਿੰਨੀ ਸ਼ਾਨਦਾਰ ਹੈ, ਇਹਦੇ ਉੱਤੇ ਬਹੁਤ ਬਰੀਕ ਬਰੀਕ ਕਢਾਈ ਕੀਤੀ। ਅੱਜ ਕੱਲ੍ਹ ਤਾਂ ਇੱਦਾਂ ਦੇ ਮਿਸਤਰੀ ਨਹੀਂ ਮਿਲਣੇ ਆਪਾਂ ਨੂੰ। ਕੰਪਿਊਟਰ ਦੇ ਨਾਲ ਅੱਜ ਕੱਲ੍ਹ ਜਿਹੜੀਆਂ ਲੇਜ਼ਰ ਮਸ਼ੀਨਾਂ, ਉਹਨਾਂ ਦੇ ਨਾਲ ਡਿਜ਼ਾਈਨਿੰਗ ਹੁੰਦੀ ਆ, ਪਰ ਉਸ ਟਾਈਮ ਤੁਸੀਂ ਦੇਖੋ ਸਾਡਾ ਕਿੰਨਾ ਭਾਰਤ ਦੀ ਗੌਰਵਸ਼ਾਲੀ ਸ਼ੈਲੀ ਜਿਹੜੀ ਸੀ ਨਾ, ਉਹਨੂੰ ਦਰਸਾਉਂਦਾ ਇਹ ਕਿਲ੍ਹਾ। ਦੇਖੋ ਸਾਰਾ ਕੁਝ ਤਹਿਸ ਨਹਿਸ ਹੋਇਆ ਪਿਆ ਆ, ਪਰ ਫਿਰ ਵੀ ਇੱਥੇ ਬਹੁਤ ਟੂਰਿਸਟ ਆਉਂਦੇ ਆ। ਤੁਸੀਂ ਦੇਖੋ ਕਿੰਨੀ ਸ਼ਾਨਦਾਰ ਬਰੀਕ ਨਿਕਾਸੀ ਕੀਤੀ ਹੋਈ ਹੈ, ਕਿੰਨੇ ਸਾਲ ਲੱਗੇ ਹੋਣਗੇ ਇਸ ਕਿਲ੍ਹੇ ਨੂੰ ਬਣਨ ਨੂੰ। ਦੇਖੋ ਡਿਜ਼ਾਈਨਿੰਗ ਬਹੁਤ ਬਰੀਕ ਬਰੀਕ ਕੱਢਿਆ। ਇੱਥੇ ਨੂਰਪੁਰ ਜਿਹੜੀ ਨੂਰ ਜਹਾਂ ਸੀ ਨਾ, ਉਹਦੇ ਨਾਂ ਦੇ ਨਾਮ ਤੇ ਇਹ ਨੂਰਪੁਰ ਜਿਹੜਾ ਹੈਗਾ ਸ਼ਹਿਰ ਦਾ ਨਾਂ ਰੱਖਿਆ ਗਿਆ। ਪਹਿਲਾਂ ਇਸ ਕਿਲ੍ਹੇ ਦਾ ਨਾਂ ਧਮੇਰੀ ਸੀਗਾ। ਕਾਫੀ ਪੁਰਾਣਾ ਕਿਲ੍ਹਾ ਆ। ਤੁਸੀਂ ਦੇਖੋ ਕਿੰਨੇ ਤਗੜੇ ਕਾਰੀਗਰ ਹੋਣਗੇ ਉਸ ਟਾਈਮ ਤੇ, ਜਿਹੜੇ ਬਰੀਕ ਬਰੀਕ ਛੈਣੀਆਂ ਲੈ ਕੇ ਆਪਣੇ ਡਿਜ਼ਾਈਨਿੰਗ ਜਿਹੜੀ ਇਹਨਾਂ ਦੇ ਉੱਤੇ ਕਰਦੇ ਹੋਣਗੇ। ਦੇਖੋ ਤੁਸੀਂ ਕਿੰਨਾ ਸ਼ਾਨਦਾਰ ਆ, ਬਹੁਤ ਵਧੀਆ ਕਿਲ੍ਹਾ ਦੱਸਿਆ ਜਾਂਦਾ ਸੀ ਇਸ ਦੇ। ਆਹ ਦੇਖੋ ਆਪਾਂ ਮਹਿਲ ਜਿਹੜਾ ਬਣਿਆ ਸੀ ਅੰਦਰ, ਉਹਦੇ ਉੱਪਰ ਆ ਚੁੱਕੇ ਹਾਂ। ਉਹਦੇ ਵਿੱਚ ਦੇਖੋ ਆ ਕਿੰਨਾ ਆ, ਪਤਾ ਨਹੀਂ ਕੀ ਬਣਿਆ ਹੁਣ ਇੱਥੇ, ਨਾ ਤਾਂ ਕੋਈ ਗਾਈਡ ਸੀਗਾ ਤੇ ਨਾ ਕੁਛ ਹੋਰ, ਆਪ ਹੀ ਇਹ ਸਾਰਾ ਕੁਛ ਦੇਖਣਾ ਪੈ ਰਿਹਾ। ਬਹੁਤ ਤਕੜਾ ਮਜ਼ਬੂਤ ਕਿਲ੍ਹਾ ਸੀਗਾ ਇਹ। ਆ ਵਿੱਚ ਹਾਲ ਹੈ, ਬੈਕ ਸਾਈਡ ਤੇ ਸਾਹਮਣੇ ਜਿੱਥੇ ਤੁਸੀਂ ਦੇਖ ਸਕਦੇ ਹੋ ਲਾਲ ਪੱਥਰ ਦੇ ਨਾਲ ਕੁਛ ਬਣਿਆ ਸੀ, ਉਹ ਵੀ ਟੁੱਟ ਚੁੱਕਿਆ ਹੈ। ਆਹ ਦੇਖੋ ਇੱਧਰਲੇ ਪਾਸੇ ਪਰੀਆਂ ਦੇ ਨਿਕਾਸੀ ਕਰ ਕਰਕੇ ਪਰੀਆਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ। ਤੇ ਆਹ ਬੈਕ ਸਾਈਡ ਤੇ ਦੇਖੋ, ਇੱਧਰ ਜਾ ਕੇ ਦੇਖਦੇ ਹਾਂ ਕੀ ਹੈਗਾ। ਆ ਦੇਖੋ, ਇੱਥੋਂ ਨਾ ਪਾਣੀ ਪੂਣੀ ਕੱਢਣ ਲਈ ਵੀ ਜਗ੍ਹਾ ਬਣੀ ਹੋਈ ਸੀ। ਆਹ ਦੇਖੋ, ਆਹ ਦੇ ਸਾਹਮਣੇ ਉਸ ਟਾਈਮ ਦੇ ਵਿੱਚ ਆਹ ਚਲਾ ਜਿਹਾ ਬਣਿਆ ਹੋਇਆ, ਸ਼ਾਇਦ ਇਹ ਪਾਣੀ ਪੂਣੀ ਇੱਥੇ ਜਮ੍ਹਾਂ ਕਰਕੇ ਰੱਖਦੇ ਹੋਣਗੇ। ਸਾਈਡਾਂ ਤੇ ਪਹਾੜੀਆਂ ਦਾ ਵਿਊ ਦੇਖੋ ਕਿੰਨਾ ਸ਼ਾਨਦਾਰ ਹੈ। ਅੰਦਰ ਵੀ ਬਹੁਤ ਬਰੀਕ ਕਢਾਈ ਕੀਤੀ ਹੋਈ ਆ। ਆਹ ਥੱਲੜੇ ਪਾਸਿਓਂ ਦੇਖੋ ਕਾਫੀ ਹਾਈਟ ਆ। ਚਾਰੇ ਪਾਸੇ ਨਾ ਬਹੁਤ ਵੱਡੇ ਵੱਡੇ ਮੈਦਾਨ ਹੈ। ਮੈਂ ਖੂਹਾਂ ਦੀ ਗੱਲ ਕਰਦਾ, ਇਸ ਨੂਰਪੁਰ ਦੇ ਵਿੱਚ 360 ਤੋਂ ਜ਼ਿਆਦਾ ਖੂਹ ਤੇ ਤਲਾਬ ਆ। ਆਹ ਦੇਖੋ ਖੂਹ ਕਿੰਨਾ ਵੱਡਾ ਆ। ਇਸ ਕਿਲ੍ਹੇ ਦੇ ਵਿੱਚ ਹੀ ਕਈ ਹੈਗੇ ਆ। ਐਨ ਪੱਥਰ ਦਾ ਬਣਿਆ ਹੋਇਆ, ਇਹ ਪੱਥਰ ਦੇ ਉੱਪਰ ਤਿਆਰ ਕੀਤਾ ਹੋਇਆ ਕਿਲ੍ਹਾ ਆ। ਆਹ ਉੱਪਰ ਇਹਨਾਂ ਨੇ ਹੁਣ ਗ੍ਰਿਲ ਲਾਈ ਹੋਈ ਸੀ। ਆਹ ਦੂਏ ਪਾਸੇ ਇੱਕ ਮਹਿਲ ਹੈ, ਇਹਦੇ ਅੰਦਰ ਜਾਣ ਲਈ ਦੇਖੋ ਰਾਸਤੇ ਕਿੱਦਾਂ ਦੇ ਹੈਗੇ ਆ। ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਬਹੁਤ ਚੀਜ਼ਾਂ ਦਿਖਾ ਲੈਣੀਆਂ ਮੈਂ। ਆਹ ਦੇਖੋ, ਆਹ ਰਾਸਤੇ ਦੇਖੋ ਕਿੰਨੇ ਸ਼ਾਨਦਾਰ ਬਣਾਏ ਹੁੰਦੇ ਸੀ। ਹੁਣ ਤਾਂ ਇਹਨਾਂ ਦੀ ਛੱਤਾਂ ਛੁੱਤਾਂ ਹੈ ਨਹੀਂ ਗੀਆਂ, ਕੁਛ ਕੁ ਹੈਗੀਆਂ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਅੰਦਰ ਨਾ ਇੱਕ ਮੰਦਿਰ ਵੀ ਹੈ, ਤੁਹਾਨੂੰ ਮੈਂ ਉਹ ਵੀ ਦਿਖਾਊਂਗਾ। ਆਹ ਦੇਖੋ ਪੌੜੀਆਂ, ਕਾਫੀ ਹਾਈਟ ਤੇ ਇਹ ਵੀ ਬਣਾਇਆ ਹੋਇਆ। ਉਸ ਤੋਂ ਬਾਅਦ ਮੂਹਰੇ ਦੇਖੋ, ਇੱਥੋਂ ਦੇਖੋ ਕਿਲ੍ਹਾ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਇਹ ਕਿਲ੍ਹਾ ਹੀ ਆ ਸਾਰਾ। ਬਹੁਤ ਵੱਡਾ ਕਿਲ੍ਹਾ ਹਿਮਾਚਲ ਦਾ, ਆਪਾਂ ਕਹਿ ਸਕਦੇ ਹਾਂ ਸਭ ਤੋਂ ਵੱਡੇ ਕਿਲ੍ਹਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਇਹੀ ਕਿਲ੍ਹਾ ਆਉਂਦਾ ਹੋਊਗਾ ਮੇਰੇ ਹਿਸਾਬ ਦੇ ਨਾਲ। ਆਹ ਦੇਖੋ ਇੱਧਰਲੇ ਪਾਸੇ ਵੀ, ਆਹ ਦੇਖੋ ਡਿਜ਼ਾਈਨ, ਇਹ ਢਹਿ ਗਿਆ ਆ, ਇੰਨੀ ਕੁ ਆਪਣੀ ਚੀਜ਼ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਸਾਹਮਣੇ ਦੇਖੋ ਜਿੱਦਾਂ ਰੰਗ ਮਹਿਲ ਦੇ ਵਿੱਚ ਨਾ ਉਹ ਡਿਜ਼ਾਈਨਿੰਗ ਕੀਤੀ ਹੁੰਦੀ ਹੈ, ਉਸ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ ਇਹਦੇ ਵਿੱਚ। ਆਹ ਦੇਖੋ ਦੋਨੇ ਪਾਸੇ ਪੂਰਾ ਖੰਡਰ ਬਣ ਚੁੱਕਿਆ ਉੱਦਾਂ। ਛੋਟੇ ਛੋਟੇ ਆਪਾਂ ਇਹਨਾਂ ਨੂੰ ਆਲੇ ਕਹਿੰਦੇ ਹੁੰਦੇ ਸੀ। ਆਹ ਦੇਖੋ ਕਿੰਨੇ ਸੋਹਣੇ ਸੋਹਣੇ, ਹਜੇ ਵੀ ਕਿੰਨੇ ਸ਼ਾਨਦਾਰ ਲੱਗ ਰਿਹਾ। ਵਿਊ ਦੇਖੋ ਤੁਸੀਂ ਇੱਕ ਵਾਰੀ, ਪੂਰੇ ਦਲਾਨ ਖੁੱਲ੍ਹੇ ਖੁੱਲ੍ਹੇ ਚਾਰੇ ਪਾਸੇ, ਦੋਨਾਂ ਸਾਈਡਾਂ ਤੇ ਇਹਨਾਂ ਦੇ ਪੌੜੀਆਂ ਬਣੀਆਂ ਸੀਗੀਆਂ। ਮੈਂ ਤੁਹਾਨੂੰ ਉਹ ਵੀ ਦਿਖਾਲਦਾ ਉੱਪਰ ਜਾਣ ਲਈ ਵੀ। ਇਹ ਕਿਲ੍ਹਾ ਜ਼ਰੂਰ ਇੱਕ ਮੰਜ਼ਿਲ ਤੋਂ ਵੱਧ ਮੰਜ਼ਿਲਾਂ ਦਾ ਇਹ ਕਿਲ੍ਹਾ ਬਣਿਆ ਸੀ। ਆਹ ਦੇਖੋ, ਆਹ ਪੌੜੀਆਂ ਆ, ਮੈਂ ਉੱਪਰ ਲੈ ਕੇ ਜਾਂਦਾ ਤੁਹਾਨੂੰ ਇੱਕ ਵਾਰੀ। ਆਹ ਦੇਖੋ ਕਿੰਨੀਆਂ ਸ਼ਾਨਦਾਰ ਹਜੇ ਵੀ। ਭੁਚਾਲ ਨੇ ਤਾਂ ਬਹੁਤ ਤਹਿਸ ਨਹਿਸ ਕੀਤਾ। ਹੋਰ ਵੀ ਆਪਾਂ ਕਈ ਵੀਡੀਓ ਬਣਾਈਆਂ, ਉਹਨਾਂ ਦਾ ਵੀ ਇਦਾਂ ਦਾ ਹੀ ਸਿਸਟਮ ਹੈਗਾ ਆ। ਆਹ ਦੇਖੋ ਉੱਪਰਲੇ ਪਾਸਿਓਂ ਸਾਰੀਆਂ ਛੱਤਾਂ ਇਹਨਾਂ ਦੀਆਂ ਡਿੱਗ ਚੁੱਕੀਆਂ ਆ। ਆਹ ਦੇਖੋ ਪੀਲਰ ਉੱਦਾਂ ਹੀ ਖੜ੍ਹੇ ਆ ਹਜੇ, ਪੱਥਰਾਂ ਦੇ ਉੱਦਾਂ ਹੀ। ਆਹ ਦੇਖੋ ਦੂਜੀ ਉੱਪਰਲੇ ਫਲੋਰ ਨੂੰ ਵੀ ਜਾਣ ਵਾਲੀ ਪੌੜੀ, ਇਹਦਾ ਮਤਲਬ ਵੀ ਇਹਦੇ ਉੱਪਰ ਦੋ ਮੰਜ਼ਿਲਾ ਇਹ ਜ਼ਰੂਰ ਹੋਏਗਾ। ਠੰਡੀ ਹਵਾ, ਨੂਰ ਜਹਾਂ ਨੇ ਇਹ ਕਿਲ੍ਹੇ ਦੀ ਵੀ ਇੱਥੇ ਜਿੱਦਾਂ ਉਹਨਾਂ ਨੇ ਰਾਜ ਕੀਤਾ ਨਾ, ਉਹ ਵੀ ਇੱਥੇ ਗਰਮੀਆਂ ਨੂੰ, ਸਿਆਲਾਂ ਗਰਮੀਆਂ ਨੂੰ ਆਣ ਕੇ ਇਸ ਕਿਲ੍ਹੇ ਵਿੱਚ ਰਹਿੰਦੀ ਹੁੰਦੀ ਸੀਗੀ। ਆਹ ਦੇਖੋ ਦੂਏ ਪਾਸੇ ਵੀ ਉਹਦੇ ਨਾਲ ਦੀ ਇੱਕ ਪੌੜੀ ਹੈਗੀ ਆ। ਆਹ ਦੇਖੋ ਕੰਧਾਂ ਦੇਖੋ ਕਿੰਨੀਆਂ ਚੌੜੀਆਂ ਚੌੜੀਆਂ ਇਸ ਕਿਲ੍ਹੇ ਦੀਆਂ, ਪੂਰਾ ਪੱਥਰ ਲਾ ਕੇ ਕਾਫੀ ਮਜ਼ਬੂਤੀ ਨਾਲ ਬਣਾਇਆ, ਪਰ ਕੁਦਰਤ ਦੇ ਅੱਗੇ ਕੁਛ ਨਹੀਂ ਹੁੰਦਾ। ਆਹ ਸਾਹਮਣੇ ਮੰਦਿਰ ਆ। ਆਹ ਦੇਖੋ ਜਿੱਥੇ ਤੱਕ ਜਾਂਦੇ ਹਾਂ ਨਾ, ਬੰਦਾ ਉੱਦਾਂ ਹੀ ਥੱਕ ਜਾਂਦਾ ਇੱਥੇ ਤੁਰਿਆ ਫਿਰਦਾ। ਦੇਖੋ ਆਹ ਮੰਦਿਰ ਦੇ ਅੰਦਰ ਇੱਕ ਛੋਟੀ ਜਿਹੀ ਬੱਚੀ ਆਪਣੀ ਰਿਹਰਸਲ ਕਰਦੀ ਹੋਈ।
ਇਹਨਾਂ ਮੇਰੀ ਗੱਲਬਾਤ ਵੀ ਹੋਈ, ਪਰ ਮੈਂ ਤੁਹਾਨੂੰ ਨਹੀਂ ਵੀਡੀਓ ਦਿਖਾਊਂਗਾ, ਫੇਰ ਵੀ ਚਲੋ ਇੱਕ ਛੋਟਾ ਜਿਹਾ ਬੱਚਾ ਸੀਗਾ। ਆਹ ਸਾਹਮਣੇ ਮੰਦਿਰ ਦਾ ਦੀਵਾਰ ਹੈ, ਇਹ ਵੀ ਆਪਾਂ ਚੱਲਦੇ ਅੰਦਰ। ਇੱਕ ਖੂਹ ਹੋਰ ਆ ਦੇਖੋ, ਇਹਦਾ ਪਾਣੀ ਹਜੇ ਵੀ ਵਰਤਦੇ ਆ। ਪਾਣੀ ਪਤਾ ਨਹੀਂ ਆਉਂਦਾ ਕਿੱਥੋਂ ਆ। ਆਹ ਦੇਖੋ ਉੱਪਰੋਂ ਜਾਲ ਪਾ ਕੇ ਇਹਨਾਂ ਨੇ ਰੋਕਿਆ ਵੀ ਕੋਈ ਪਸ਼ੂ ਜਾਂ ਕੋਈ ਇਨਸਾਨ ਨਾ ਇਹਦੇ ਵਿੱਚ ਡਿੱਗ ਪਵੇ। ਦੇਖੋ ਸਾਹਮਣੇ ਬੋਹੜ ਦਾ ਜਾਂ ਪਿੱਪਲ ਦੇ ਦਰਖਤ ਬਹੁਤ ਜ਼ਿਆਦਾ ਹੈਗੇ ਆ। ਅੰਦਰ ਦਰਖਤ ਵੈਸੇ ਵੀ ਲੱਗੇ ਹੋਏ। ਦੇਖੋ ਸਾਹਮਣੇ ਵੀ ਕਿੰਨੀ ਦੂਰ ਤੱਕ ਕਿਲ੍ਹਾ ਹੀ ਆ ਤੇ ਆ ਕਿੰਨਾ ਵੱਡਾ ਵਿੱਚ ਤਲਾਬ ਆ। ਇਸ ਟਾਈਮ ਬੜਾ ਵਧੀਆ ਹਾਲਾਤ ਵਿੱਚ ਨਹੀਂ ਹੈਗਾ, ਪਰ ਫਿਰ ਵੀ ਕਾਫੀ ਹੱਦ ਤੱਕ ਨਾ ਕਿਲ੍ਹੇ ਦੀ ਅੰਦਰ ਸਾਫ਼ ਸਫਾਈ ਦਾ ਧਿਆਨ ਰੱਖਿਆ ਗਿਆ ਆ। ਖੂਹ ਇੱਕ ਉਹ ਸਾਹਮਣੇ ਇੱਕ ਹੋਰ ਤੁਸੀਂ ਦੇਖ ਸਕਦੇ ਹੋ। 5-7 ਖੂਹ ਤਾਂ ਇੱਥੇ ਕੀ ਆ ਇਹਦੇ ਵਿੱਚ ਵਿੱਚ ਹੀ। ਹੁਣ ਆਪਾਂ ਆ ਗਏ ਮੰਦਿਰ ਦੇ ਵਾਲੇ ਪਾਸੇ। ਆ ਦੇਖੋ ਜਿਉਂ ਹੀ ਮੰਦਿਰ ਦੀ ਰੱਖ ਰਖਾਵ ਸੋਹਣਾ ਬਣਾਇਆ ਹੋਇਆ, ਇੱਥੇ ਕਮੇਟੀ ਬਣੀ ਹੋਈ ਆ। ਸਾਹਮਣੇ ਅੰਦਰ ਵੜਦਿਆਂ ਨੂੰ ਇੱਕ ਕਿੰਨਾ ਸੋਹਣਾ ਦਰਖਤ ਹੈ। ਸਾਹਮਣੇ ਇੱਕ ਬਹੁਤ ਪੁਰਾਣਾ ਇੱਕ ਦਰਖਤ ਹੈ ਜਿਹੜੀ ਬਹੁਤ ਮਾਨਤਾ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਪਾਂ ਬਿਲਕੁਲ ਮੰਦਿਰ ਦੇ ਸਾਹਮਣੇ ਆ ਗਏ। ਪਹਿਲਾਂ ਇਹ ਆਮ ਦਰਬਾਰ ਹੁੰਦਾ ਸੀ ਰਾਜਾ ਬਾਸੂ ਦਾ, ਤੇ ਇਹਨਾਂ ਨੇ ਇਹ ਜਿਹੜੀ ਮੂਰਤੀ ਆ ਉਹ ਰਾਜਸਥਾਨ ਤੋਂ ਲੈ ਕੇ ਆਂਦੀ ਸੀ, ਜਿਹਦੀ ਮੀਰਾਂ ਬਾਈ ਪੂਜਾ ਕਰਦੀ ਹੁੰਦੀ ਸੀ। ਤੁਸੀਂ ਵੀਡੀਓ ਰੋਕ ਕੇ ਇਹਦਾ ਇਤਿਹਾਸ ਪੜ੍ਹ ਲਿਓ। ਆਪਾਂ ਮੰਦਿਰ ਦੇ ਬਿਲਕੁਲ ਉੱਪਰ ਆ ਚੁੱਕੇ, ਜਿੱਥੇ ਕ੍ਰਿਸ਼ਨ ਭਗਵਾਨ ਦੀ ਮੂਰਤੀ ਹੈ, ਜਿਸ ਮੂਰਤੀ ਦੀ ਮੀਰਾਂ ਬਾਈ ਪੂਜਾ ਕਰਦੀ ਹੁੰਦੀ ਸੀ ਤੇ ਨਾਲ ਮੀਰਾਂ ਬਾਈ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ ਵਿਊ, ਕਈ ਸੌ ਸਾਲ ਪੁਰਾਣੀ ਇਹ ਮੂਰਤੀ ਹੈਗੀ। ਪੰਡਿਤ ਜੀ ਨਾਲ ਗੱਲ ਕਰਦੇ ਹਾਂ ਆਪਾਂ।
जय श्री राम।
जय श्री राम। पंडित, मंदिर के बारे में बताइए आप।
ये मीरा और कृष्ण जी का मंदिर है।
जी।
तो सामने आप भगवान जी को देख रहे हैं। मीरा जी अपने महल के अंदर राजस्थान के चित्तौड़गढ़ में वहाँ इनका भजन कीर्तन, इनका पूजा पाठ करते थे।
जी।
तो 1619 में हमारे नूरपुर के राजा जगत सिंह जी इनको राजस्थान से उपहार के रूप में यहाँ लेकर आए थे।
जी।
राजा जी ने उपहार मांग लिया था भगवान जी को, तो 1619 में इन्हें वहाँ से यहाँ लेकर आए थे।
हाँ जी। अच्छा जी।
फिर आते ही इनका मंदिर बाहर था, तो जब मुग़लों ने आक्रमण किया था महल पर, तो राजा जी ने इनको छिपा लिया था।
हाँ जी। जी।
तो उन्होंने आक्रमण किया, ये तो मिले नहीं, मगर इनका मंदिर तोड़ दिया था उन्होंने।
जी।
फिर जब मुग़ल वापस चले गए तो कुछ टाइम के बाद इन्होंने राजा को दर्शन दिए थे कि मुझे जहाँ छिपा कर रखा है वहाँ से महल में वापस लेकर आओ।
अच्छा जी।
फिर राजा जी इनको वापस लेकर आए तो मंदिर तो तोड़ दिया हुआ था, तो यहाँ राजा की गद्दी लगती थी पहले।
जी।
फिर जब राजा इनको वापस लेकर आए तो राजा ने अपनी गद्दी पर इनको बिठा दिया था।
अच्छा जी। ਪੰਡਿਤ ਜੀ ਨੇ ਦੱਸਿਆ ਮੂਰਤੀ ਬਾਰੇ। ਜਿੱਦਾਂ ਹੀ ਆਪਾਂ ਅੱਗੇ ਇੱਥੇ ਮੰਦਿਰ ਦੇ ਵਿੱਚ ਇੱਥੇ ਹੋਰ ਵੀ ਕਈਆਂ ਨਾਲ ਮਾੜੀ ਮੋਟੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਇੱਥੇ ਮੀਰਾਂ ਬਾਈ ਦੇ ਨੱਚਣ ਦੀ ਆਮ ਆਮ ਆਵਾਜ਼ਾਂ ਆਉਂਦੀਆਂ ਹੁੰਦੀਆਂ ਸੀ, ਝਾਂਜਰਾਂ ਖੜਕਦੀਆਂ ਹੁੰਦੀਆਂ ਸੀ। ਤੇ ਫਿਰ ਇਹਨਾਂ ਨੇ ਦੁਬਾਰਾ ਰਾਜੇ ਨੇ ਇੱਥੇ ਜਿਹੜਾ ਇੱਥੇ ਇਹਦਾ ਆਮ ਦਰਬਾਰ ਲੱਗਦਾ ਹੁੰਦਾ ਸੀ ਤੇ ਉੱਥੇ ਇਹਨਾਂ ਦੀ ਮੂਰਤੀ ਦੀ ਸਥਾਪਨਾ ਕੀਤੀ। ਆਹ ਦੇਖੋ ਇੱਧਰਲੇ ਪਾਸੇ ਵੀ ਕਿੰਨਾ ਵੱਡਾ ਹਾਲ ਹੈਗਾ।
ਗਰਾਊਂਡ ਹੈਗੀ ਆ। ਇਹਦੇ ਵਿੱਚ ਇੱਕ ਕਾਲੀ ਮਾਤਾ ਦਾ ਮੰਦਿਰ ਵੀ ਸਾਹਮਣੇ, ਪਰਲੀ ਸਾਈਡ ਵੀ ਆਪਾਂ ਚੱਲਦੇ ਹਾਂ ਉੱਧਰਲੇ ਪਾਸੇ ਹੁਣ। ਆਹ ਦੇਖੋ, ਇਹਦੀ ਕੁਛ ਮੁਰੰਮਤ ਵਗੈਰਾ ਕਰ ਰਹੇ ਆ। ਆਹ ਦੇਖੋ ਇੱਧਰਲੇ ਪਾਸੇ ਕਿੰਨਾ ਇਹ ਸਹੀ ਮਾਇਨੇ 'ਚ ਜੇ ਦੇਖਿਆ ਜਾਵੇ ਨਾ, ਆਹ ਭੂਤੀਆ ਮਹਿਲ ਲੱਗ ਰਿਹਾ ਇਸ ਟਾਈਮ। ਬਾਕੀ ਤੁਹਾਨੂੰ ਮੈਂ ਅੰਦਰ ਲਿਜਾ ਕੇ ਦਿਖਾਲਦਾ, ਤੁਸੀਂ ਦੇਖ ਹੀ ਸਕਦੇ ਹੋ। ਆਹ ਦੇਖੋ, ਆ ਵਿੱਚ ਇੱਥੇ ਨਾ ਕਹਿੰਦੇ ਆ, ਕੁਛ ਕੁ ਤਾਂ ਕਿਹਾ, ਵੈਸੇ ਮੈਂ ਸ਼ੋਰ ਨਹੀਂ ਆ, ਕਹਿੰਦੇ ਕਿ ਇੱਥੇ ਸਾਡੇ ਜਿਹੜੇ ਸਿੱਖ ਰਾਜੇ ਸੀ ਉਹਨਾਂ ਨੇ ਵੀ ਰਾਜ ਕੀਤਾ, ਕਿਉਂਕਿ ਨਾਨਕਸ਼ਾਹੀ ਇੱਟ ਵੀ ਲੱਗੀ ਹੋਈ ਹੈ ਇਹਦੇ ਵਿੱਚ। ਉਹਨਾਂ ਨੇ ਵੀ ਆਪਣਾ ਇਹਦੇ ਵਿੱਚ ਕੁਛ ਨਾ ਕੁਛ ਜ਼ਰੂਰ ਯੋਗਦਾਨ ਪਾਇਆ ਹੋਊਗਾ ਇਸ ਕਿਲ੍ਹੇ ਨੂੰ ਬਣਾਉਣ ਦੇ ਵਿੱਚ। ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। 1905 ਦੇ ਭੁਚਾਲ ਦੇ ਵਿੱਚ ਹਿਮਾਚਲ ਦਾ ਬਹੁਤ ਜਿਹੜੀ ਖਰਾਬੀ ਹੋਈ ਸੀ, ਖਾਸ ਕਰਕੇ ਕਾਂਗੜੇ ਜ਼ਿਲ੍ਹੇ ਦੀ। ਆ ਦੇਖੋ, ਇਹ ਵੀ ਜਿਹੜੀਆਂ ਦੋ ਮੰਜ਼ਲਾ ਆਮ ਆਪਾਂ ਨੂੰ ਦਿਖਾਈ ਦੇ ਰਿਹਾ, ਇੱਕ ਫਲੋਰ ਥੱਲੇ ਤੇ ਇੱਕ ਉੱਪਰ। 1508 ਵਿੱਚ ਇਹ ਕਿਲ੍ਹਾ ਦੱਸਿਆ ਜਾਂਦਾ, ਜਿਹੜਾ ਵਾਸੂਦੇਵ ਰਾਜਾ ਸੀ ਨਾ, ਉਹਨੇ ਇਹ ਕਿਲ੍ਹਾ ਬਣਾਇਆ ਸੀ। ਬੈਕ ਸਾਈਡ ਤੇ ਦੇਖੋ, ਉਧਰਲੇ ਪਾਸੇ ਬਹੁਤ ਦੂਰ ਤੱਕ ਕਿਲ੍ਹਾ ਹੀ ਆ। ਉਹ ਸਾਹਮਣੇ ਵੀ ਇੱਕ ਆਪਾਂ ਤਲਾਬ ਦੇਖ ਸਕਦੇ ਹਾਂ। ਦੇਖੋ ਗਰਾਊਂਡਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਉਹਨਾਂ ਟਾਈਮਾਂ ਦੀਆਂ ਬਣੀਆਂ ਹੋਈਆਂ।
ਨੂਰਪੁਰ ਦਾ ਕਿਲ੍ਹਾ ਕਾਫੀ ਵਾਰੀ ਇਹਦੇ ਕੋਲ ਦੀ ਲੰਘੇ, ਪਰ ਕਦੇ ਇੱਧਰਲੇ ਪਾਸੇ ਨਹੀਂ ਆਏ। ਅੱਜ ਆ ਕੇ ਬੜਾ ਵਧੀਆ ਲੱਗਾ। ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਕੁਛ ਕੁ ਚੀਜ਼ਾਂ ਭੁਚਾਲ ਦੇ ਵਿੱਚੋਂ ਬਚੀਆਂ, ਭੁਚਾਲ ਦੇ ਨਾਲ ਜੋ 1905 ਵਿੱਚ ਆਇਆ ਸੀ। ਬਾਕੀ ਕਿਲ੍ਹਾ ਜ਼ਿਆਦਾਤਰ ਤਹਿਸ ਨਹਿਸ ਹੋਇਆ ਪਿਆ ਆ। ਮੰਦਿਰ ਬਚ ਗਿਆ, ਕੁਛ ਆ ਬਿਲਡਿੰਗਾਂ ਜਿਹੜੀਆਂ ਮੇਰੇ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਇਹ ਵੀ ਕੁਛ ਬਚੀ ਹੋਈ ਆ ਜਾਂ ਇਹਦਾ ਰਿਪੇਅਰ ਵਗੈਰਾ ਕਰਵਾ ਰਹੇ ਆ। ਤੇ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਚੰਗਾ ਜੀ, ਰੱਬ ਰਾਖਾ। ਲਾਈਕ ਜ਼ਰੂਰ ਕਰ ਦਿਓ ਯਾਰ।